ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਸ਼੍ਰੀ ਮੁਕਤਸਰ ਸਾਹਿਬ ਤੋਂ, ਜਿੱਥੇ ਲੁਬਿਆਣਾ ਵਾਲੀ ਪਿੰਡ ਦੇ ਨੇੜੇ ਇੱਕ ਐਨਕਾਊਂਟਰ ਹੋਇਆ। ਜੀ ਹਾਂ, ਦੱਸ ਦਈਏ ਕਿ ਮੁਕਤਸਰ ਸਾਹਿਬ ਦੇ ਵਿੱਚ ਐਨਕਾਊਂਟਰ ਹੋਇਆ ਔਰ ਮੁੱਠਭੇੜ ਹੋਈ ਹੈ ਪੁਲਿਸ ਤੇ ਬਦਮਾਸ਼ਾਂ ਦੀ। ਤਾਂ ਦੱਸ ਦਈਏ ਕਿ 1 ਕਰੋੜ ਰੁਪਏ ਦੀ ਠੇਕੇਦਾਰ ਦੇ ਕੋਲੋਂ ਫ਼ਿਰੌਤੀ ਮੰਗੀ ਗਈ ਸੀ। ਲਾਰੈਂਸ ਗਰੁੱਪ ਨਾਲ ਸਬੰਧ ਰੱਖਦੇ ਆ ਗੁਰਗੇ। ਤਾਂ ਦੱਸ ਦਈਏ ਕਿ ਪੁਲਿਸ ਦੀ ਜੋ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਲਾਰੈਂਸ ਗਰੁੱਪ ਦੇ ਬੰਦੇ ਆ ਔਰ ਤੁਹਾਨੂੰ ਦੱਸ ਦਈਏ ਕਿ ਠੇਕੇਦਾਰ ਤੋਂ ਕੁਝ ਦਿਨ ਪਹਿਲਾਂ ਲਗਾਤਾਰ ਫ਼ਿਰੌਤੀ ਮੰਗ ਰਹੇ ਸੀ, 1 ਕਰੋੜ ਰੁਪਏ ਦੀ WhatsApp ਕਾਲਾਂ ਕਰ ਰਹੇ ਸੀ, ਪਰ ਜਦੋਂ ਇਹ WhatsApp ਕਾਲ ਕਰਦੇ ਤਾਂ ਬਾਅਦ ਦੇ ਵਿੱਚ ਡਿਸਕਨੈਕਟ ਕਰ ਦਿੰਦੇ ਸੀ। ਫਿਰ ਇੱਕ ਮੈਸੇਜ ਭੇਜਿਆ ਜਾਂਦਾ ਠੇਕੇਦਾਰ ਨੂੰ ਤੇ ਮੈਸੇਜ ਭੇਜ ਕੇ 1 ਕਰੋੜ ਰੁਪਇਆ ਮੰਗਿਆ ਜਾਂਦਾ ਫ਼ਿਰੌਤੀ ਦਾ। ਤਾਂ ਦੱਸ ਦਈਏ ਕਿ ਪੁਲਿਸ ਨੇ ਟਰੈਪ ਲਾਇਆ, ਪੁਲਿਸ ਨੇ ਫਿਲਮੀ ਸਟਾਈਲ ਦੇ ਵਿੱਚ ਪੂਰਾ ਟਰੈਪ ਲਾਇਆ। ਪੁਲਿਸ ਕੀ ਕਰਦੀ ਹੈ, ਇਹਨਾਂ ਬਦਮਾਸ਼ਾਂ ਨੂੰ ਫੋਨ ਕਰਦੀ ਹੈ ਤੇ ਇਹਨਾਂ ਨੂੰ ਬੁਲਾਉਂਦੀ ਹੈ ਕਿ ਅਸੀਂ ਫ਼ਿਰੌਤੀ ਦੇਣੀ ਹੈ। ਤਾਂ ਦੱਸ ਦਈਏ ਕਿ ਪੁਲਿਸ ਫ਼ਿਰੌਤੀ ਦੇਣ ਦੇ ਬਹਾਨੇ ਇਹਨਾਂ ਨੂੰ ਬੁਲਾਉਂਦੀ ਹੈ ਤੇ ਉੱਥੇ ਇਹ ਜਦੋਂ ਪਤਾ ਲੱਗਦਾ ਇਹਨਾਂ ਨੂੰ ਕਿ ਪੁਲਿਸ ਪਾਰਟੀ ਖੜੀ ਹੈ ਤਾਂ ਪੁਲਿਸ ਪਾਰਟੀ ਦੇ ਉੱਪਰ ਇਹ ਫਾਇਰ ਖੋਲ ਦਿੰਦੇ ਆ ਤੇ ਬਾਅਦ ਦੇ ਵਿੱਚ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਪੰਜਾਬ ਪੁਲਿਸ ਦੇ ਵੱਲੋਂ। ਤਾਂ ਦੱਸ ਦਈਏ ਕਿ ਜੋ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਜ਼ਖਮੀ ਹੋ ਜਾਂਦੇ ਨੇ ਤੇ ਜ਼ਖਮੀਆਂ ਨੂੰ ਗ੍ਰਿਫਤਾਰ ਪੁਲਿਸ ਕਰ ਲੈਂਦੀ ਹੈ। ਤਿੰਨ ਬਦਮਾਸ਼ ਲਾਰੈਂਸ ਗਰੁੱਪ ਦੇ ਦੱਸੇ ਜਾ ਰਹੇ ਨੇ। ਦੇਖ ਸਕਦੇ ਹੋ ਰਾਤ ਵੇਲੇ ਇਹ ਇੱਕ ਪਾਸੇ ਤਾਂ ਮੀਂਹ ਪੈ ਰਿਹਾ ਸੀ ਔਰ ਦੂਜੇ ਪਾਸੇ ਰਾਤ ਸੀ, ਪਰ ਫਿਰ ਵੀ ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ, ਮੁੱਠਭੇੜ ਹੋਈ। ਮੁੱਠਭੇੜ ਤੋਂ ਬਾਅਦ ਤਿੰਨਾਂ ਜਣਿਆਂ ਦੀ ਗ੍ਰਿਫਤਾਰੀ ਹੋ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਦਾ ਨਾਂ ਸੁਖਮੰਦਰ ਸਿੰਘ ਹੈ, ਇੱਕ ਦਾ ਨਾਂ ਸਵਰਨ ਸਿੰਘ ਹੈ ਤੇ ਦੂਜਾ ਦੱਸ ਦਈਏ ਕਿ ਜਿਸ ਨੇ ਫ਼ਿਰੌਤੀ ਜਿਸ ਤੋਂ ਮੰਗੀ ਮਿੱਲ ਦੇ ਵਿੱਚ ਠੇਕੇਦਾਰ ਸੀ ਔਰ ਦੂਜੇ ਪਾਸੇ ਪੁਲਿਸ ਨੂੰ ਜਦੋਂ ਜਾ ਕੇ ਦੱਸਦਾ ਕਿ ਮੈਨੂੰ WhatsApp ਕਾਲਾਂ ਆ ਰਹੀਆਂ, ਲਗਾਤਾਰ ਪੁਲਿਸ ਦੇ ਕੋਲ ਜਾ ਕੇ ਜਦੋਂ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਠੇਕੇਦਾਰ ਦੇ ਵੱਲੋਂ ਔਰ ਕਿਹਾ ਜਾਂਦਾ ਕਿ ਮੈਨੂੰ WhatsApp ਕਾਲਾਂ ਆ ਰਹੀਆਂ, ਤਾਂ WhatsApp ਕਾਲਾਂ ਜਦੋਂ ਆਉਂਦੀਆਂ ਤਾਂ ਉਸ ਦੇ ਵਿੱਚ 1 ਕਰੋੜ ਰੁਪਇਆ ਫ਼ਿਰੌਤੀ ਮੰਗੀ ਜਾਂਦੀ ਹੈ। ਤਾਂ ਪੰਜਾਬ ਪੁਲਿਸ ਟਰੈਪ ਲਾਉਂਦੀ ਹੈ। ਪੰਜਾਬ ਪੁਲਿਸ ਫਿਰ ਠੇਕੇਦਾਰ ਨੂੰ ਹੀ ਕਹਿੰਦੀ ਹੈ ਕਿ ਟਰੈਪ ਇਹਨਾਂ ਦਾ ਲਗਾਵਾਂਗੇ ਤੇ ਇਹਨਾਂ ਨੂੰ ਫੜ ਲਿਆ ਜਾਏਗਾ ਜਲਦੀ। ਤਾਂ ਦੱਸ ਦਈਏ ਕਿ ਪੁਲਿਸ ਫਿਰ ਟਰੈਪ ਜਦੋਂ ਲਗਾਉਂਦੀ ਹੈ ਤਾਂ ਟਰੈਪ ਲਗਾ ਕੇ ਇਹਨਾਂ ਨੂੰ ਬੁਲਾ ਲੈਂਦੀ ਆ ਉਸੇ ਜਗ੍ਹਾ ਦੇ ਉੱਪਰ ਜਿੱਥੇ ਫ਼ਿਰੌਤੀ ਦੀ ਗੱਲ ਚੱਲੀ ਸੀ ਕਿ ਅਸੀਂ ਤੈਨੂੰ ਫ਼ਿਰੌਤੀ ਦੇਣੀ ਆ। ਤਾਂ ਉਸੇ ਗੱਲ ਦੇ ਨਾਲ, ਉਸੇ ਟਰੈਪ ਦੇ ਅਕੋਰਡਿੰਗ, ਉਸੇ ਪਲਾਨ ਦੇ ਅਕੋਰਡਿੰਗ ਠੇਕੇਦਾਰ ਫੋਨ ਲਾਉਂਦਾ ਕਿ ਭਾਈ ਮੈਂ ਤੁਹਾਨੂੰ ਫ਼ਿਰੌਤੀ ਦੇਣ ਆਇਆ, ਤੇ ਜਦੋਂ ਉਹ ਬਦਮਾਸ਼ ਆਉਂਦੇ ਆ ਤਾਂ ਉਸ ਸਮੇਂ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਹੁਣ ਮੋਟਰਸਾਈਕਲ ਬਦਮਾਸ਼ਾਂ ਦਾ ਡਿੱਗਿਆ ਪਿਆ ਹੈਗਾ, ਨੰਬਰ ਪਲੇਟਾਂ ਡਿੱਗੀਆਂ ਪਈਆਂ, ਮੀਂਹ ਪੈ ਰਿਹਾ ਇੱਕ ਪਾਸੇ, ਦੂਜੇ ਪਾਸੇ ਪੁਲਿਸ ਦੀਆਂ ਜਿਹੜੀਆਂ ਜਿਪਸੀਆਂ ਨੇ ਉਹ ਦੇਖ ਸਕਦੇ ਹੋ ਤੁਸੀਂ। ਤਾਂ ਦੱਸ ਦਈਏ ਕਿ ਸੁਖਮੰਦਰ ਸਿੰਘ ਨਾਂ ਦਾ ਇੱਕ ਬਦਮਾਸ਼ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਸੁਖਮੰਦਰ ਸਿੰਘ ਹੈ ਤੇ ਦੂਜੇ ਦਾ ਨਾਂ ਤੁਹਾਨੂੰ ਦੱਸ ਦਈਏ ਕਿ ਲਖਵੀਰ ਸਿੰਘ, ਤੀਜਾ ਸਰਵਣ ਸਿੰਘ। ਸਰਵਣ, ਲਖਵੀਰ, ਸੁਖਮੰਦਰ, ਸੁਖਮੰਦਰ, ਲਖਵੀਰ, ਸਰਵਣ ਸਿੰਘ, ਇਹਨਾਂ ਤਿੰਨਾਂ ਜਾਣਿਆਂ ਦੀ ਪਹਿਚਾਣ ਹੋਈ ਹੈ ਜੋ ਕਿ ਕਿਹਾ ਜਾਂਦਾ ਹੈ ਕਿ ਲਾਰੈਂਸ ਗਰੁੱਪ ਦੇ ਨਾਲ ਸਬੰਧ ਰੱਖਦੇ ਆ। ਮੁੱਢਲੀ ਜਾਣਕਾਰੀ ਤੋਂ ਇਹ ਪਤਾ ਲੱਗਿਆ। ਔਰ ਤੁਹਾਨੂੰ ਦੱਸ ਦਈਏ ਕਿ ਜਿਹਤੋਂ ਮੰਗੀ ਗਈ ਸੀ ਫ਼ਿਰੌਤੀ, ਠੇਕੇਦਾਰ ਜਿਹੜਾ ਠੇਕੇਦਾਰ ਦਾ ਵੀ ਤੁਹਾਨੂੰ ਨਾਂ ਦੱਸਾਂਗੇ ਜਿਸ ਤੋਂ ਫ਼ਿਰੌਤੀ ਮੰਗੀ ਗਈ ਸੀ, ਸਾਧੂ ਰਾਮ। ਸਾਧੂ ਰਾਮ ਤੋਂ ਫ਼ਿਰੌਤੀ ਮੰਗੀ ਗਈ ਜੋ ਕਿ ਸੇਤੀਆ ਮਿੱਲ ਦੇ ਵਿੱਚ ਕੰਮ ਕਰਦਾ ਔਰ ਤੁਹਾਨੂੰ ਦੱਸ ਦਈਏ ਕਿ ਨਾਲ ਠੇਕੇਦਾਰੀ ਵੀ ਕਰਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ ਐਨਕਾਊਂਟਰ ਦੀਆਂ ਤਸਵੀਰਾਂ ਨੇ, ਜਦੋਂ ਪੁਲਿਸ ਦੇ ਵੱਲੋਂ ਅੱਧੀ ਰਾਤ ਨੂੰ ਜਾ ਕੇ ਐਨਕਾਊਂਟਰ ਇਹਨਾਂ ਬਦਮਾਸ਼ਾਂ ਦਾ ਕੀਤਾ ਗਿਆ। ਪੰਜਾਬ ਪੁਲਿਸ ਦੇ ਅਧਿਕਾਰੀ ਤੁਸੀਂ ਦੇਖ ਸਕਦੇ ਹੋ, ਬਦਮਾਸ਼ਾਂ ਨੇ ਠੇਕੇਦਾਰ ਤੋਂ 1 ਕਰੋੜ ਰੁਪਏ ਦੀ ਫ਼ਿਰੌਤੀ ਮੰਗੀ, 1 ਕਰੋੜ ਰੁਪਏ ਇਹ ਮੰਗਦੇ ਆ। ਤਾਂ ਜਦੋਂ ਲਗਾਤਾਰ WhatsApp ਕਾਲ ਕਰਦੇ ਆ, WhatsApp ਕਾਲ ਦੇ ਉੱਪਰ ਇਹਨਾਂ ਦੇ ਵੱਲੋਂ 1 ਕਰੋੜ ਦੀ ਮੰਗ ਕੀਤੀ ਜਾਂਦੀ ਹੈ ਐਕਸਟੋਰਸ਼ਨ ਮਨੀ ਦੀ, ਤੇ ਫਿਰ ਠੇਕੇਦਾਰ ਸਾਧੂ ਰਾਮ ਜੋ ਕਿ ਸੇਤੀਆ ਪੇਪਰ ਮਿਲ ਦੇ ਵਿੱਚ ਕੰਮ ਕਰਦਾ, ਨਾਲ ਠੇਕੇਦਾਰੀ ਵੀ ਕਰਦਾ, ਤੇ ਉਹ ਪੁਲਿਸ ਦੇ ਕੋਲ ਜਾਂਦਾ, ਸ਼ਿਕਾਇਤ ਦਰਜ ਕਰਵਾਉਂਦਾ। ਫਿਰ ਪੁਲਿਸ ਪਲਾਨ ਬਣਾਉਂਦੀ ਹੈ, ਟਰੈਪ ਲਾਉਂਦੀ ਹੈ ਇਹਨਾਂ ਬਦਮਾਸ਼ਾਂ ਦਾ। ਟਰੈਪ ਕਿਵੇਂ ਲੱਗਦਾ? ਪੁਲਿਸ ਠੇਕੇਦਾਰ ਨੂੰ ਕਹਿੰਦੀ ਹੈ ਕਿ ਸੇਮ ਉਹਨਾਂ ਨੂੰ ਫੋਨ ਕਰਕੇ ਕਹੋ ਕਿ ਅਸੀਂ ਫ਼ਿਰੌਤੀ ਦੇਣ ਆ ਰਹੇ ਹਾਂ। ਤਾਂ ਫ਼ਿਰੌਤੀ ਦੇਣ ਜਦੋਂ ਆ ਰਹੇ ਹਾਂ ਅਜਿਹਾ ਕਾਲ ਕਰਦਾ ਹੈ ਠੇਕੇਦਾਰ, ਤਾਂ ਬਦਮਾਸ਼ ਉੱਥੇ ਪਹੁੰਚ ਜਾਂਦੇ ਆ ਤੇ ਪੁਲਿਸ ਨੇ ਪਹਿਲਾਂ ਆਪਣੀ ਉਹਦੇ ਫੀਲਡਿੰਗ ਲਾਈ ਹੁੰਦੀ ਹੈ, ਪੂਰਾ ਗਰਾਊਂਡ ਸੈੱਟ ਕੀਤਾ ਹੁੰਦਾ, ਤੇ ਜਦੋਂ ਉਹ ਸਾਹਮਣੇ ਤੋਂ ਆਉਂਦੇ ਨੇ ਤਾਂ ਅਚਾਨਕ ਦੇਖ ਕੇ ਬੁਖਲਾ ਜਾਂਦੇ ਆ ਤੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕਰਨਾ ਸ਼ੁਰੂ ਕਰ ਦਿੰਦੇ ਆ। ਪਰ ਜਵਾਬੀ ਕਾਰਵਾਈ ਕਰਦੀ ਹੈ ਪੰਜਾਬ ਪੁਲਿਸ, ਤੇ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਤਿੰਨ ਜਾਣੇ ਜ਼ਖਮੀ ਹੋ ਜਾਂਦੇ ਤਾਂ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਦਾ। ਆਹ ਦੇਖ ਸਕਦੇ ਹੋ ਕਿਵੇਂ ਇੱਕ ਪਾਸੇ ਮੋਟਰਸਾਈਕਲ ਡਿੱਗਿਆ ਪਿਆ ਤੇ ਦੂਜੇ ਪਾਸੇ ਮੋਬਾਈਲ ਡਿੱਗਿਆ ਪਿਆ, ਤਾਂ ਸਾਰਾ ਕੁਝ ਪੁਲਿਸ ਦੇ ਵੱਲੋਂ ਰਿਕਵਰ ਵੀ ਕਰ ਲਿਆ ਗਿਆ ਔਰ ਵੱਡੀ ਸਫਲਤਾ ਪੁਲਿਸ ਨੂੰ ਹਾਸਲ ਹੋਈ ਹੈ। ਤੇ